ਲੇਵਲ ਇਸ ਬੂਤ ਤੇ ਪਹੁੰਚੇ ਆਪਣੇ ਬੱਚਿਆਂ ਨੂੰ ਕੋਲੀ ਨੂੰ ਦਵਾਈ ਪਾਣ ਵਾਸਤੇ ਮੇਰੇ ਸਮਰਥੀ ਦੇ ਸਹਿਯੋਗੀ ਮੇਰੇ ਛੋਟੇ ਵੀਰ ਲਖਵੀਰ ਸਿੰਘ ਰਾਏ ਜੀ ਵਫੀਲ ਸਾਹਿਬ ਔਰ ਸਾਡੇ ਮੈਂ ਕਹੂੰਗਾ ਬਜ਼ੁਰਗ ਵੱਡੇ ਭਰਾ ਸਾਡੇ ਸਰਹਰੀ ਸਿੰਘ ਟੋੜਾ ਜੀ ਸਾਡੇ ਡਾਇਰੈਕਟ ਸੰਸ ਸਰਵਿਸ ਡਾਕਟਰ ਅਦਿੱਤੀ ਸ਼ਲਵਿਆ ਜੀ ਔਰ ਸਾਡੇ ਡੈਪਟੀ ਕੁਐਸਟਰ ਡਾਕਟਰ ਸੋਨਾਥਨ ਜੀ ਸਾਰੇ ਜ਼ਰਦੇ ਸਟੇਟ ਦੇ ਪ੍ਰੋਗਰਾਮ ਆਫਸਰਸ ਔਰ ਡਿਸਟ੍ਰਿਕਟ ਦੇ ਜਿੰਨੇ ਵੀ ਸਾਡੇ ਪ੍ਰੋਗਰਾਮ ਆਫਸਰ ਹੈ ਔਰ ਸਾਡੇ ਖਾਸ ਕਰਕੇ ਉਹ ਜਿਹੜੀਆਂ ਪਿੱਛੇ ਬੈਠੀਆਂ ਸਾਡੀਆਂ ਆਸ਼ਾ ਵਰਕਰ ਔਰ ਸਾਡੇ ਨਰਸਿੰਗ ਸਟੂਡੈਂਟਸ ਔਰ ਨਰਸਸ ਜਿਹੜੀਆਂ ਕਿ ਬੱਚਿਆਂ ਨੂੰ ਬੜੀ ਸ਼ਰਧਾ ਦੇ ਨਾਲ ਬਾਕੀ ਸਾਰੇ ਪੈਰਾਮੈਡੀਕ ਤੇ ਡਾਕਟਰ ਸਾਹਿਬਾਨ ਜਿਹੜੇ ਬੱਚਿਆਂ ਨੂੰ ਬੜੀ ਸ਼ਰਧਾ ਦੇ ਨਾਲ ਅੱਜ ਦਵਾਈ ਪਿਲਾ ਰਹੇ ਆ ਔਰ ਜਾਣਕਾਰੀ ਦੇ ਰਹੇ ਆ ਸੋ ਸਾਰਿਆਂ ਨੂੰ ਪਿਆਰ ਭਰ ਸਤਿ ਸ਼੍ਰੀ ਅਕਾਲ ਨਮਸਕਾਰ ਆਓ ਆਪਾਂ ਗੁਰੂ ਆਪੇ ਰਾ ਦੀ ਧਰਤੀ ਗੁਰੂ ਘਰ ਦੇ ਦੀ ਸਾਥ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੋਲੀਓ ਇੱਕ ਬੜੀ ਨਾਬਰਾਦ ਬਿਮਾਰੀ ਹੈ ਇਹ ਬਹੁਤ ਸਾਰੀਆਂ ਉਹਨਾਂ ਬਿਮਾਰੀਆਂ ਦੇ ਵਿੱਚੋਂ ਹੈ ਜਿਹੜਾ ਤੋਂ ਬਚਿਆ ਜਾ ਸਕਦਾ ਪਰ ਜੇ ਇੱਕ ਵਾਰੀ ਹੋ ਜਾਣ ਤਾਂ ਫਿਰ ਇਲਾਜ ਬਹੁਤ ਮੁਸ਼ਕਲ ਹੈ ਜਾਂ ਹੁੰਦਾ ਨਹੀਂ ਤੁਸੀਂ ਦੇਖਿਆ ਹੋਵੇਗਾ ਕਿ ਟੀਵੀ ਦੇ ਉੱਤੇ ਹਰ ਪਿੰਡ ਦੇ ਵਿੱਚ ਤੁਹਾਨੂੰ ਅਜੇ ਵੀ ਕੋਈ ਨਾ ਕੋਈ ਬੱਚਾ ਮਿਲ ਜੇਗਾ ਜਿਹੜਾ ਰੇਂਗ ਕੇ ਚੱਲਦਾ ਉਹਦੀਆਂ ਲੱਤਾਂ ਕੰਮ ਨਹੀਂ ਕਰਦੀਆਂ ਪਰ ਉਹਨੂੰ ਫਲੈਸਿਡ ਪ੍ਰੈਕਨਸਿਸ ਕਹਿੰਦੇ ਆ ਸੀ ਔਰ ਆਮ ਤੌਰ ਤੇ ਅਸੀਂ ਟੀਕਾਕਰਨ ਦੀ ਗੱਲ ਕਰਦੇ ਆ ਬਟ ਇਹ ਜਿਹੜੀ ਹੈਗੀ ਆ ਵਾਇਰਸ ਇਹ ਤੁਹਾਡੇ ਮੂੰਹ ਰਾਹੀਂ ਪਾਣੀ ਰਾਹੀਂ ਖਾਣ ਰਾਹੀਂ ਤੁਹਾਡੇ ਅੰਦਰ ਜਾਂਦੀ ਆ ਪੇਟ ਚੋਂ ਅੰਦਰ ਜਾਂਦੀ ਆ ਇਹਨੂੰ ਫੀਕੋ ਔਰਲ ਰੂਟ ਕਹਿੰਦੇ ਆ ਤੇ ਇਹਨੂੰ ਅਸੀਂ ਇਹਦੀਆਂ ਬੂੰਦਾਂ ਭਰਾਨੇ ਆ ਤਾਂ ਕਿ ਕਿਸ ਤਾਈਂ ਦੇ ਵਿੱਚੋਂ ਅੱਗੇ ਨਾ ਜਾ ਸਕੇ ਉੱਥੇ ਉਹਨੂੰ ਰੋਕ ਲਿਆ ਜਾਵੇ ਪਹਿਲਾਂ ਜਦੋਂ ਮੈਂ ਛੋਟਾ ਹੁੰਦਾ ਸੀ ਉਦੋਂ ਸਮਾਨ ਮੌਕਸ ਸਮਾਰ ਮੌਕਸ ਜਾਂ ਚੇਚਕ ਤੇ ਉਹਨੂੰ ਵੱਡੇ ਮਾਰਾ ਕਹਿੰਦੇ ਹੁੰਦੇ ਸੀ ਬੜੇ ਨਾਮਰਾਦ ਬਿਮਾਰੀ ਸੀ ਪੁਲੇਗ ਦੀਆਂ ਬਿਮਾਰੀਆਂ ਹੁੰਦੀਆਂ ਸੀ ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ ਸੀ ਉਹ ਵੀ ਇਸੇ ਤਰ੍ਹਾਂ ਪੂਰੀ ਦੁਨੀਆ ਨੇ ਮਿਲ ਕੇ ਕੋਸ਼ਿਸ਼ ਕੀਤੀ ਜਿਹੜੇ ਦੋ ਦੇਸ਼ਾਂ ਦੀ ਆਪਸ ਲੜਾਈ ਵੀ ਚੱਲਦੀ ਸੀ ਉਹਨਾਂ ਨੇ ਵੀ ਫਿਆਸੀ ਵਿੱਚ ਜਿਹੜੇ ਸਿਹਤ ਮਹਿਕਮੇ ਦੇ ਕਰਮਚਾਰੀ ਆ ਜਿਹਦੇ ਕੋਲੇ ਰੈੱਡ ਕਰਾਸ ਆ ਜਿਹੜਾ ਦਵਾਈ ਪਾਣਦਾ ਉਹਨਾਂ ਨੂੰ ਕੋਈ ਰੋਕੇਗਾ ਨਹੀਂ ਔਰ ਸਾਰੇ ਜਿਹੜੇ ਆਪਸ ਲੜਾਈ ਵੀ ਕਰ ਰਹੇ ਸੀ ਉੱਥੇ ਵੀ ਸਾਡੇ ਜਿਹੜੇ ਉਹਨਾਂ ਨੇ ਉਹ ਵਾਲੇ ਮਹਿੰਮ ਜਾਂ ਪੋਲੀਓ ਦੀ ਮਹਿੰਮ ਉਹਨਾਂ ਨੇ ਮਨਾ ਨਹੀਂ ਕੀਤਾ ਹੁਣ ਥੋੜੀ ਜਿਹੀ ਦਿੱਕਤ ਆਈ ਹੈ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਵੀ ਗਜ਼ਾ ਹੋ ਗਿਆ ਜਬ ਪਾਕਿਸਤਾਨ ਦੇ ਅਫਗਾਨਿਸਤਾਨ ਦਾ ਜਿਹੜਾ ਬਾਰਡਰ ਹੈ ਉਹ ਸਿਹਤ ਕਰਮਚਾਰੀਆਂ ਨੂੰ ਵੀ ਐਮਬੂਲੈਂਸ ਨੂੰ ਵੀ ਨਹੀਂ ਬਖਸ਼ਦੇ ਉਹ ਜਿਹੜੀ ਕਿ ਬਹੁਤ ਮਾੜੀ ਗੱਲ ਹੈ ਅੱਜ ਦਾ ਸਾਡਾ ਜਿਹੜਾ ਪ੍ਰੋਗਰਾਮ ਹੈ ਉਹ ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸ਼੍ਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਨੇ ਔਰ ਸ਼੍ਰੀ ਹਰਮਿੰਦਰ ਕੇਜਰੀਵਾਲ ਜੀ ਨੇ ਜੋ ਪੰਜਾਬ ਦੇ ਲੋਕਾਂ ਨਾਲ ਵਾਦਾ ਕੀਤਾ ਸੀ ਕਿ ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਔਰ ਇਸੇ ਤਰ੍ਹਾਂ ਬਹੁਤ ਵਧੀਆ ਸਿੱਖਿਆ ਰੋਜ਼ਗਾਰ ਔਰ ਜਨਤਕ ਸਹੂਲਤਾਂ ਲੋਕਾਂ ਨੂੰ ਦੇਣੀ ਆ ਪੰਜਾਬ 'ਚੋਂ ਨਸ਼ੇ ਨੂੰ ਖਤਮ ਕਰਨਾ ਉਹਦੇ ਵਾਸਤੇ ਬਹੁਤ ਸਾਰੀਆਂ ਮਹਮਾ ਚੱਲ ਰਹੀਆਂ ਆ ਮੁੱਖ ਮੰਤਰੀ ਸਾਹਿਬ ਖੁਦ ਫਰੰਟ ਕੋ ਸਾਨੂੰ ਲੀਡ ਕਰਦੇ ਆ ਗਾਈਡ ਕਰਦੇ ਆ ਉਹਦੇ ਵਿੱਚ ਮੇਰਾ ਇੱਥੇ ਆਉਣ ਦਾ ਮਕਸਦ ਸਿਰਫ ਪੋਲੀਓ ਆ ਕੇ ਦੋ ਬੱਚਿਆਂ ਨੂੰ ਪੋਲੀਓ ਦੀ ਦਵਾਈ ਪਰਾਣਾ ਔਰ ਫੋਟੋ ਖਾ ਕੇ ਜਾਣਾ ਨਹੀਂ ਹੈ ਮੇਰਾ ਇੱਥੇ ਆਉਣ ਦਾ ਮਕਸਦ ਹੈ ਕਿ ਜੋ ਸਾਡੇ ਲੀਡਰਾਂ ਨੇ ਮਾਨ ਸਾਹਿਬ ਨੇ ਔਰ ਕੇਜੀਵਾਲ ਜੀ ਨੇ ਸਿਹਤ ਕ੍ਰਾਂਤੀ ਦੀ ਗੱਲ ਕੀਤੀ ਹੈ ਉਹਦੇ 'ਚ ਬਹੁਤ ਸਾਰੇ ਕੰਮ ਕੀਤੇ ਗਏ ਹਨ ਜਿਹਦੇ ਵਿੱਚ ਆਮ ਆਦਮੀ ਕਲੀਨਿਕ ਬੜਾਏ ਗਏ ਆ ਜਿੱਥੇ ਕੁਆਲੀਫਾਈਡ ਡਾਕਟਰ ਹੈ फार्मासिस्ट, क्लिनिकल असिस्टेंट और एक सौ सात किस्म दवाइया संताली किसम के टैस होंगे एडस प्रेगनेंसी टैस डेंगी देश के मला कम आदमी क्लिनिक हो रहे औरबिलिटी ऑफ ड्रग डेली मोनिटरिंग होंगी महिला क्लिनिक केड़िया दवाईया वरती गई के हो गई कि डेंगी हो गया ਮੇਰੇ ਕੋਲੇ ਰੋਜ਼ ਰਿਪੋਰਟ ਆਉਂਦੀ ਆ ਆ ਤੁਹਾਡੇ ਨਾਲ ਪਿੰਡ ਆ ਬਮਾਰਸੀ ਵੀ ਉੱਥੇ ਪ੍ਰੇਮ ਕੁਮਾਰ ਨੂੰ ਡੰਗੀ ਹੋ ਗਿਆ ਦੋ ਕੇਸ ਬਲੋਹ ਵਿੱਚ ਹੋ ਗਏ ਇੱਕ ਸੁਖੀ ਰਾਣੀ ਐ ਇੱਕ ਨੰਦਨ ਐ ਸੋ ਮੈਂ ਉਹਦੀ ਮੋਨਿਟਰਿੰਗ ਕਰਦਾ ਸ਼ਿਵ ਸਾਧਨ ਮੋਨਿਟਰਿੰਗ ਕਰਦਾ ਹਾਂ ਉਹਨਾਂ ਦਾ ਤੇ ਅੱਜ ਕਿੱਥੇ ਡੈਂਗੀ ਹੋਇਆ ਫਿਰ ਉੱਥੇ ਜਿਹੜਾ ਹੁੰਦਾ ਉਹਦੇ ਵਿੱਚ ਆਸੇ ਪਾਸੇ ਦੇ 100 ਘਰਾਂ ਵਿੱਚ ਸਾਡੀਆਂ ਆਸ਼ਾ ਵਰਕਸ ਐਮ ਪੀ ਐਚ ਡਬਲਯੂ ਮੇਲ ਲੋਕਲ ਬੋਰਡਿੰਗਸ ਦੇ ਸੈਨੀਟਰੀ ਇੰਸਪੈਕਟਰ ਇਕੱਠੇ ਹੋ ਕੇ ਜਾਂਦੇ ਆ ਮੈਂ ਫੋਨ ਕਰਕੇ ਪੁੱਛਦਾ ਹਾਂ ਵੀ ਤੁਹਾਡੇ 100 ਘਰਾਂ ਦੇ ਵਿੱਚ ਟੈਸਟ ਕਰ ਲਿਆ ਕੱਲੇ-ਕੱਲੇ ਘਰ ਜਾ ਕੇ ਉਹਨਾਂ ਦਾ ਕੁਲਰ ਦਾ ਪਾਣੀ ਪੰਛੀਆਂ ਵਾਲੇ ਕਟੋਰੇ ਮवेशੀਆਂ ਵਾਸਤੇ ਪਸ਼ੂਆਂ ਵਾਸਤੇ ਖੁਰਦੀਆਂ ਦਾ ਪਾਣੀ ਹਰ ਇੱਕ ਚੀਜ਼ ਚੈੱਕ ਕਰਦੇ ਆ ਫ੍ਰਿਜ ਦੀ ਟਰੇ ਵੀ ਡੈਂਗੀ ਦੀ ਬਰੀਡਿੰਗ ਦਿਨੇ ਕੱਟਦਾ ਘਰੇ ਹੁੰਦੀ ਹੈ ਸੋ ਇਸ ਤਰ੍ਹਾਂ ਅਸੀਂ ਜਿਹੜਾ ਹੈਗਾ ਪੰਜਾਬ ਸਰਕਾਰ ਲੋਕਾਂ ਦੀ ਸਿਹਤ ਵਾਸਤੇ ਚਿੰਤਤ ਹੈ ਔਰ ਕੰਮ ਕਰ ਰਹੀ ਹੈ ਸਾਰੇ ਦਵਾਈਆਂ ਪੰਜਾਬ ਦੇ ਸਾਰੇ ਹਸਪਤਾਲਾਂ ਚ ਬਿਲਡਿੰਗ ਬਹੁਤ ਵਧੀਆ ਹੈ ਦਵਾਈਆਂ ਚਾਹਤੀਆਂ ਪਹਿਲਾਂ 400 ਹੁਣ 1000 ਡਾਕਟਰ ਭਰਤੀ ਕੀਤੇ ਆ ਜੁਆਇਨ ਕਰ ਰਹੇ ਆ 700 ਜੁਆਇਨ ਕਰ ਗਏ ਆ ਤੇ ਤੁਹਾਡੇ ਚਨਾਰਥ ਦੇ ਵਿੱਚ ਆਉਣ ਵਾਲੇ ਅਗਲੇ ਮਹੀਨੇ ਦੇ ਵਿੱਚ ਇਸੇ ਤਰ੍ਹਾਂ ਨਰਸਾਂ ਦੀ ਭਰਤੀ ਹੋ ਗਈ ਆ ਨਵੰਬਰ ਦੇ ਵਿੱਚ 500 ਦਸੰਬਰ ਦੇ ਵਿੱਚ 500000 ਨਰਸਾਂ ਦੀ ਭਰਤੀ ਹੋ ਰਹੀ ਹੈ ਡਾਕਟਰ ਵੀ ਭੇਜਾਂਗੇ ਨਰਸਾਂ ਵੀ ਭੇਜਾਂਗੇ ਚਨਾਰਥ ਦੇ ਵਿੱਚ 24 ਕਿੰਨੇ ਡਾਕਟਰ ਹੋਏਗਾ 24 ਕਿੰਨੇ ਨਰਸਾਂ ਹੋਣਗੇ ਔਰ ਐਂਬੂਲੈਂਸ ਵੀ ਇੱਥੇ ਮੌਜੂਦ ਰਹੇਗੀ ਆ ਜੱਚਾ ਬੱਚਾ ਖਾਸ ਕਰਕੇ ਔਰਤਾਂ ਵਾਸਤੇ ਡਿਲੀਵਰੀ ਹੋਣਾ ਈਵਨ ਕੋਸ਼ਿਸ਼ ਸਾਡੀ ਇਹ ਆ ਕਿ ਹੌਲੀ ਹੌਲੀ ਡਾਕਟਰ ਲੱਭ ਕੇ ਸਜ਼ੇਰੀਅਨ ਵੀ ਇੱਥੇ ਹੋਵੇ ਔਰ ਜਿਹੜੇ ਛੋਟੇ ਮੋਟੇ ਆਪਰੇਸ਼ਨ ਹੈ ਗਲਡਰ ਬਲੈਡਰ ਦਾ ਹਰਨੀਆ ਦਾ ਉਹ ਵੀ ਇੱਥੇ ਹੋਣ ਤੇ ਜੇ ਲੋੜ ਪਵੇ ਜੇ ਵੱਡਾ ਮੈਸਨ ਚਾਹੀਦਾ ਤਾਂ ਫਤਿਹਗੜ੍ਹ ਸਾਹਿਬ ਚ ਕੁਝ ਡਾਕਟਰ ਸਾਡੇ ਕੋਲੇ ਜਿਵੇਂ ਐਕਸਰੇ ਦਾ ਡਾਕਟਰ ਬਹੁਤ ਕਾਰਡੀਓਲੋਜਿਸਟ ਕਰਦੇ ਹੋਰ ਉਹਦੇ ਵਾਸਤੇ ਅਸੀਂ ਇੱਕ ਵੈਨ ਲੈ ਲਈਆਂ ਰੇਡ ਫੀਜ਼ ਲਈਆਂ আল্ট্রਾਸਾਉਂਡ ਦੀਆਂ ਮਸ਼ੀਨਾਂ ਖਰੀਦ ਲਈਆਂ ਡਾਕਟਰਾਂ ਦੀ ਭਰਤੀ ਕਰਦੇ ਆ ਉਹ ਇੱਕ ਦਿਨ ਵੈ ਤੁਹਾਡੇ ਇੱਥੇ ਆਏਗੀ ਜਿਹਨੇ ਪਿੰਡ ਚਾਣਾ ਸਾਰੇ ਬੱਚਿਆਂ ਦਾ আল্ট্রਾਸਾਉਂਡ ਕਰ ਦੇਗੇ ਦੂਜੇ ਦਿਨ ਤੁਹਾਡੇ ਜਿਹੜਾ ਹੋਮਪੇਜ ਸਪੈਸ਼ਲਿਟੀ ਚੱਲੇ ਜਾਏਗੀ ਤੁਹਾਡੇ ਜਿੰਨੇ ਵੀ ਤੁਹਾਡੇ ਅਮਲੋ ਚੱਲੀ ਜਾਏਗੀ ਫਤਿਹਗੜ ਸਾਹ ਚੱਲੀ ਜਾਏਗੀ ਸੋ ਸਾਡੀ ਕੋਸ਼ਿਸ਼ ਹੈ ਕਿ ਜਿੰਨੇ ਵੀ ਸਾਡੇ ਆਮ ਆਦਮੀ ਕਲੀਨਿਕ ਆ ਉਹਨਾਂ ਦੇ ਵਿੱਚ আল্ট্রਾਸਾਉਂਡ ਵੀ ਹੋਵੇ ਐਕਸਰੇ ਦੀ ਮਸ਼ੀਨ ਇੱਥੇ ਦੇਾਂਗੇ ਡਿਜੀਟਲ ਦੇਾਂਗੇ ਉਹਦੀ ਰਿਪੋਰਟ ਵੀ ਆਨਲਾਈਨ ਹੋ ਜਾਂਦੀ ਹੈ ਅਲਟਰਾਸਾਉਂਡ ਦੇ ਡਾਕਟਰ ਹੋਣਾ ਚਾਹੀਦਾ ਹੁੰਦਾ ਸੋ ਇਹ ਸਾਰੀਆਂ ਸਹੂਲਤਾਂ ਤੁਹਾਡੇ ਤੱਕ ਅਸੀਂ ਪਹੁੰਚਾਵਾਂਗੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਤੁਹਾਨੂੰ ਇਹਦਾ ਨਿਕ ਮਹਿਸੂਸ ਹੋਏਗਾ ਸਾਡੇ ਬਹੁਤ ਸਾਰੇ ਬੰਦੇ ਕਰਜ਼ਾਈ ਹੋ ਜਾਂਦੇ ਸੀ ਅਸੀਂ ਦੇਖਿਆ ਕਿ ਕਿਸੇ ਬੰਦੇ ਦੇ ਕਰਜ਼ਾਈ ਹੋਣ ਦਾ ਕਾਰਨ ਕੀ ਹੈ ਲੋਕ ਕਹਿੰਦੇ ਆ ਜੀ ਲੋਕ ਵਿਆਹ ਬਹੁਤ ਕਰਦੇ ਵਿਆਹ ਤੇ ਖਰਚਾ ਬਹੁਤ ਕਰਦੇ ਆ ਪੰਜਾਬੀ ਕਰਜ਼ਾਈ ਹੋਣ ਦੇ ਦੋ ਮੁੱਖ ਕਾਰਨ ਲੱਗੇ ਜੀ ਕਿਸੇ ਨੂੰ ਡੈਂਗੀ ਹੋ ਗਿਆ ਕਿਸੇ ਦਾ ਐਕਸੀਡੈਂਟ ਹੋ ਗਿਆ ਕਿਸੇ ਨੂੰ ਲਕਵਾ ਮਾਰ ਗਿਆ ਕਿਸੇ ਨੂੰ ਜਿਹਨੂੰ ਆਪਾਂ ਪ੍ਰੈਨਲਿਸ ਕਹਿੰਦੇ ਨੇ ਜਾਂ ਸਟ੍ਰੋਕ ਕਹਿੰਦੇ ਆ ਅੰਗਰੇਜ਼ੀ ਚੋਂ ਕਿਸੇ ਨੂੰ ਹਾਰਟ ਅਟੈਕ ਹੋ ਗਿਆ ਉਹ ਇੱਕ ਵਾਰੀ ਪ੍ਰਾਈਵੇਟ ਹਸਪਤਾਲ ਤੇ ਦਾਖਲ ਹੋਣਾ ਪੈ ਗਿਆ ਉਹਦੀ ਉਹਦਾ ਘਰ ਵੀ ਕਰਜ਼ਾਈ ਹੋ ਗਿਆ ਜੀ ਕਾਣੇ ਰੱਖਿਆ ਗਿਆ ਜ਼ਮੀਨ ਕਾਣੇ ਰੱਖੀ ਗਈ ਜਾਨਾ ਕਟਾ ਕੁੜੀ ਦੇ ਵਿਆਹ ਲਈ ਰੱਖਿਆ ਸੀ ਉਹ ਵੀ ਵੇਚਿਆ ਆਊਟ ਆਫ ਪਾਕਟ ਐਕਸਪੈਂਸਸ ਔਨ ਹੈਲਥ ਕਿ ਜੇਬ ਜੀ ਬਿਮਾਰ ਹੋ ਗਏ ਤੁਹਾਨੂੰ ਆਪਣੇ ਕੋਲੋਂ ਖਰਚਾ ਕਰਨਾ ਪੈਂਦਾ ਨਾ ਬਾਹਰ ਸਰਕਾਰ ਨੇ ਕਾਇ ਹੀ ਨਹੀਂ ਕਰਦਾ ਦੋ ਕਮ ਜਿੱਤੇ ਆ ਸਰਕਾਰੀ ਹਸਪਤਾਲ ਠੀਕ ਕੀਤੇ ਆ ਦਵਾਈਆਂ ਪਚਾਈਆਂ ਡਾਕਟਰ ਨਾ ਸਭ ਚਾਹੀਆਂ ਸਾਰੀ ਸੂਰਤ ਸਰਕਾਰੀ ਹਸਪਤਾਲ ਚ ਫ੍ਰੀ ਹੋਏਗੀ ਫਿਰ ਵੀ ਕਿਸੇ ਨੂੰ ਲੋੜ ਪੈ ਜੇ ਹਰ ਇੱਕ ਪਰਿਵਾਰ ਨੂੰ ਇਸ ਸਾਲ ਦੇ ਵਿੱਚ ਦਸੰਬਰ ਦੇ ਵਿੱਚ 10 ਲੱਖ ਦਾ ਬੀਮੇ ਦਾ ਕਾਰਡ ਮਿਲ ਜਾਏਗਾ ਪਰਿਵਾਰ ਨੂੰ ਇਹ ਮਾਂ ਸਰਕਾਰ ਦਾ ਬਹੁਤ ਵੱਡਾ ਪ੍ਰੋਗਰਾਮ ਹੈ ਪਹਿਲੀਆਂ ਪਾਰਟੀਆਂ ਨੇ ਰਾਜਨੀਤੀ ਕੀਤੀ ਭਾਈ ਭਤੀਜਾਵਾਦ ਦੀ ਲੋਕਾਂ ਨੂੰ ਜਾਤ ਦੇ ਨਾਂ ਤੇ ਧਰਮ ਦੇ ਨਾਂ ਤੇ ਜਾਂ ਝੂਠਾ ਦੇਸ਼ ਪ੍ਰੇਮ ਝੂਠਾ ਦੇਸ਼ ਪ੍ਰੇਮ ਕੀਆ ਜੀ ਤੇ ਤੁਸੀਂ ਪਾਕਿਸਤਾਨ ਨੂੰ ਗਾਲਾਂ ਕੱਢੀ ਜਾਂ ਤੋ ਤੁਹਾਨੂੰ ਗਾਲਾਂ ਕੱਢੀ ਜਾਂ ਤੁਸੀਂ ਆਪਰੇਸ਼ਨਸ ਤੋਂ ਦੂਰ ਚੱਲਦਾ ਰਹੇਗਾ ਤੇ ਜੇ ਤਾਂ ਤੁਸੀਂ ਜਾਂਦੇ ਹੋ ਯੂਕਰੇਨ ਦੇ ਵਿੱਚ ਜੇ ਤੁਸੀਂ ਗੱਲ ਕਰਦੇ ਹੋ वेस्ट ਏਸ਼ੀਆ ਦੀ ਫਿਰ ਤਾਂ ਸਾਡੇ ਲੀਡਰ ਕਹਿੰਦੇ ਐ ਕਿ ਜਿਹੜਾ ਯੁੱਧ ਹੈ ਨਾ ਇਹ ਕਿਸੇ ਮਸਲੇ ਦਾ ਹੱਲ ਨਹੀਂ ਤੇ ਆਪ ਵੀ ਉਹੀ ਕਰਦੇ ਹੋ ਤੁਸੀਂ ਵਾਪਸ ਆ ਕੇ ਤੁਸੀਂ ਤਾਂ ਦੇਸ਼ ਦੇ ਵਿੱਚ ਲੜਾਈ ਪਾਈ ਜਾਂਦੇ ਹੋ ਵੱਡੇ ਵੱਡੇ ਆਫਸਰ ਸਭ ਤੋਂ ਵੱਡੀ ਇਲਾਦ ਉਹਦਾ ਸਭ ਤੋਂ ਵੱਡਾ ਜੱਜ ਉਹਨੂੰ ਵੀ ਤੁਸੀਂ ਮਾਫ ਨਹੀਂ ਕਰਦੇ ਉਹਦੇ ਤੇ ਵੀ ਕਾਸਟ ਜਿਹੜਾ ਤੁਸੀਂ ਅਟੈਕ ਕਰਦੇ ਹੋ ਉਹਨੂੰ ਸ਼ਰਿਆਨ ਸੁਪਰੀਮ ਕੋਰਟ ਦੇ ਵਿੱਚ ਕੁਰਸੀ ਤੇ ਬੈਠੇ ਹੋਏ ਉਹਨੂੰ ਕੱਢ ਕੇ ਜੁੱਤੀ ਮਾਰਨ ਲੱਗਦੇ ਹੋ ਉਹਦੇ ਜਿਹੜਾ ਇੱਕ ਵੱਡਾ ADGP ਸਭ ਤੋਂ ਵੱਡਾ ਪੁਲਿਸ ਅਫਸਰ ਹੁੰਦਾ ਨੰਬਰ 2 ਦਾ ਉਹਨੂੰ ਤੁਸੀਂ ਬਖਸ਼ਦੇ ਨਹੀਂ ਹੋ ਸੋ ਇਹ ਜਿਹੜੀ ਨਫਰਤ ਦੀ ਰਾਜਨੀਤੀ ਹੈ ਇਹ ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਪਿਆਰ ਦੀ ਤਿਆਗ ਦੀ ਕੁਰਬਾਨੀਆਂ ਦੀ ਇਹ ਪੰਜਾਬ ਨੂੰ ਇੱਕ ਨਵੀਂ ਸ਼ੁਰੂਆਤ ਹੋਏਗੀ ਜਿਹਦੇ ਵਿੱਚ ਰਾਜਨੀਤੀ ਹੋਏਗੀ ਜੋ ਸਾਡੇ ਕੇਜਲੀਬਾ ਭਗਵੰਤਪਾ ਜੀ ਕਹਿੰਦੇ ਆ ਰਾਜਨੀਤੀ ਹੋਏਗੀ ਚੰਗੀ ਸਿੱਖਿਆ ਦੀ ਚੰਗੀਆਂ ਸਿਹਤ ਸਹੂਲਤਾਂ ਦੀ ਬੱਚਿਆਂ ਵਾਸਤੇ ਰੋਜ਼ਗਾਰ ਦੀ ਸਾਡੇ ਬੱਚੇ ਸਾਡੀਆਂ ਮਾਵਾਂ ਹੱਥਕੜੀਆਂ ਲਾ ਕੇ ਬੇੜੀਆਂ ਚ ਬੰਨ ਕੇ ਜਾਜਾ ਚ ਭੇਜੇ ਜਾ ਰਿਹਾ ਇਹਨਾਂ ਦੇ ਮੂੰਹੋਂ ਇੱਕ ਸ਼ਬਦ ਹਾਂ ਦਾ ਨਾਰਾ ਨਹੀਂ ਨਿਕਲਿਆ ਅਸੀਂ ਆਪਣੇ ਬੱਚਿਆਂ ਨੂੰ ਜਰੇਲੇ ਹੋਣ ਦੇ ਆਗੇ ਇੱਥੇ ਗਿਆ ਜੇ ਰੋਜ਼ਗਾਰ ਤੁਹਾਡੇ ਬੱਚਾ ਤੁਹਾਡੇ ਸਾਹਮਣੇ ਦਿਹਾਗੇ ਹਸਪਤਾਲਾਂ ਦੇ ਵਿੱਚ ਸਕੂਲਾਂ ਦੇ ਵਿੱਚ ਖੇਤੀਬਾੜੀ ਦੇ ਵਿੱਚ ਫੜਾ ਦੀ ਰੋਕਥਾਮ ਕਰਨ ਦੇ ਵਿੱਚ ਇਹ ਸਾਰੇ ਜਿਹੜੇ ਡਿਵੈਲਪਮੈਂਟ ਦੇ ਪ੍ਰੋਜੈਕਟ ਹੈ ਉਹ ਅਸੀਂ ਮਾਨ ਸਰਕਾਰ ਦੇ ਦੇ ਕੰਮ ਕਰ ਰਹੀ ਹੈ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਡਾ ਬਹੁਤ ਸਾਥ ਦਿੱਤਾ ਔਰ ਬਹੁਤ ਸਾਰੇ ਬੰਦੇ 2022 ਦੇ ਵਿੱਚ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਉਹਨਾਂ ਨੇ ਉਹਦੇ ਨਤੀਜੇ ਇਹ ਨਹੀਂ ਤੇ 95 ਕਿਤੇ ਐਮਐਲਏ ਆਦਿਆ ਸੋ ਮੈਂ ਉਮੀਦ ਕਰਦਾ ਕਿ ਸਾਡੀ ਜਿਹੜੀ ਪਾਰਟੀ ਆ ਇਹ ਵੀ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਸਾਡੇ ਐਮਐਲਏ ਸਹਿਬਾਨ ਸਾਡੇ ਅਫਸਰ ਸਬਾਨ ਨੂੰ ਵੀ ਇਹੀ ਅਦਾਤਾਂ ਆਈਆਂ ਵੀ ਆਪਾਂ ਜਦੋਂ ਕੋਈ ਬੰਦਾ ਦੇਖਣਾ ਅਸੀਂ ਦੇਖਣਾ ਕਿ ਮਰੀਜ਼ ਹੈ ਉਹਦੀ ਕਿਹੜੀ ਪਾਰਟੀ ਆ ਕਿਹੜੀ ਜ਼ਿਆਦਾ ਕਿਹੜੀ ਧਰਮ ਹੈ ਸਾਨੂੰ ਕੋਈ ਮਤਲਬ ਨਹੀਂ ਅਸੀਂ ਉਹਨੂੰ ਠੀਕ ਕਰਨਾ ਹੈ ਸੋ ਅਸੀਂ ਵੀ ਉਸ ਤੋਂ ਉਪਰ ਉੱਠ ਕੇ ਕੰਮ ਕਰਦੇ ਆਂ ਔਰ ਉਮੀਦ ਕਰਦੇ ਆਂ ਕਿ ਤੁਸੀਂ ਸਾਡੇ ਇਸ ਤਰ੍ਹਾਂ ਸਾਥ ਦਿਓਗੇ ਅਸੀਂ ਪੰਜਾਬ ਦੇ ਵਿੱਚੋਂ ਪੋਲੀਓ ਨੂੰ ਵੀ ਭਜਾਵਾਂਗੇ ਅਸੀਂ ਜਿਹੜੇ ਨਫ਼ਰਤ ਦਾ ਵਾਇਰਸ ਸਪਰੈਡ ਕਰਦੇ ਆ ਉਹਨਾਂ ਨੂੰ ਵੀ ਭਜਾਵਾਂਗੇ ਸਾਨੂੰ ਲੋੜ ਹੈ ਕਹਿੰਦੇ ਹੁੰਦੇ ਆ ਤੁਹਾਡਾ ਕੁੜਮਕ ਪੱਤਾ ਹੋਵੇ ਪਰ ਗਵਾਂਢੀ ਕਮੱਤਾ ਨਹੀਂ ਹੋਣਾ ਚਾਹੀਦਾ ਮਾੜੇ ਬੰਦੇ ਨਾਲ ਚੰਗਾ ਵਿਹਾਰ ਕਿਵੇਂ ਕਰਨਾ ਹੈ ਸਾਨੂੰ ਗੁਰੂਆਂ ਨੇ ਸਿਖਾਇਆ ਫਰੀਦਾ ਬੁਰੇ ਦਾ ਪਰਾਕਰ ਗੁੱਸਾ ਮਨ ਹਟਾਏ ਦੇਹੀ ਰੋਗ ਨ ਲੱਗੀ ਪੱਲੇ ਸਭ ਕੁਝ ਪਾਏ ਇਹ ਸਾਡੀ ਤਾਂ ਇਹ ਸ਼ੇਖ ਫਰੀਦ ਨੇ ਕਹਾ ਇਹ ਗੱਲ ਬਾਬੇ ਨਾਨਕ ਨੇ ਗੱਲ ਕੀਤੀ ਚੜ੍ਹਦੀ ਕਲਾ ਦੀ ਨਾ ਚੜ੍ਹਦੀ ਕਲਾ ਦੇ ਸ਼ਬਦ ਦਾ ਬਰਾਬਰ ਦਾ ਸ਼ਬਦ ਮੈਨੂੰ ਅੰਗਰੇਜ਼ੀ ਚ ਲੱਭ ਕੇ ਦਿਖਾ ਦੇ ਕੋ ਹੈ ਨਹੀਂ ਜਾਂ ਕੋਈ ਖੁਸ਼ ਹੈ ਜਾਂ ਕੋਈ ਉਦਾਸ ਹੈ ਚੜ੍ਹਦੀ ਕਲਾ ਦਾ ਮਤਲਬ ਹੈ ਮਤਲਬ ਜਦੋਂ ਬੁਰੇ ਹਾਲਾਤ ਆ ਤਾਂ ਤੁਸੀਂ ਮਜੂਸ ਨਹੀਂ ਹੋਣਾ ਡਿਪਰੈਸ਼ਨ ਚ ਨਹੀਂ ਜਾਣਾ ਜੇ ਚੱਗੇ ਹਾਲਾਤ ਆ ਤਾਂ ਬਹੁਤਾ ਭੰਗੜਾ ਪਾਣ ਦੀ ਲੋੜ ਨਹੀਂ ਹੈ ਖੁਸ਼ੀ ਵਿੱਚ ਵੀ ਸੰਤ ਰਹਿਣਾ ਦੁੱਖ ਵਿੱਚ ਵੀ ਸੰਤ ਰਹਿਣਾ ਇਹ ਚੜ੍ਹਦੀ ਕਲਾ ਦੀ ਠੀਕ ਹੈ ਸਰਬੱਤ ਦੇ ਭਲੇ ਦੀ ਗੱਲ ਕਰਨੀ ਇਹ ਜਿਹੜੇ ਕਨਸੈਪਟ ਹੈ ਇਹਦੇ ਕਰਕੇ ਪੰਜਾਬ ਬਚਿਆ ਸਾਡੀ ਚਾਹੇ ਕੋ ਮਦਦ ਕਰੇ ਨਾ ਕਰੇ ਅਸੀਂ ਇੱਕ ਦੂਜੇ ਦੀ ਮਦਦ ਕਰਕੇ ਪੰਜਾਬੀਆਂ ਨੇ ਕਬਾਲ ਕਰਤੀ ਮੈਂ 1.5 ਮਹੀਨਾ ਹੜਾ ਚ ਰਿਆ ਡਾਕਟਰ ਜੀਤੀ ਪਠਾਨਕੋਟ ਦੇ ਸਬਲ ਸਰਜਨਸੀ ਮਤਲਬ ਤੁਸੀਂ ਕਹ ਲਓ ਕਿ ਲੋਕਾਂ ਕੋਲੇ ਇਸ ਗੁਰੂ ਮੰਤਰ ਤੋਂ ਬਾਰੇ ਕੁਝ ਨਹੀਂ ਬਚਿਆ ਸੀ ਫਸਲ ਵੀ ਰੁੜ ਗਈ ਜ਼ਮੀਨ ਵੀ ਰੁੜ ਗਈ ਘਰ ਵੀ ਖਰਾਬ ਹੋ ਗਿਆ ਦੇਗਿਆ ਜਿਹੜਾ ਡਿਗਣ ਵਾਲਾ ਸਮਾਨ ਸਾਰਾ ਖਰਾਬ ਹੋ ਗਿਆ ਪਸ਼ੂ ਵੀ ਮਰ ਗਏ ਜਾਂ ਰੁੜ ਗਏ ਜੇ ਬਚਿਆ ਤਾਂ ਜੀ ਬਚਿਆ ਮੁਸ਼ਕਲ ਦਾ ਕੱਪੜੇ ਵੀ ਨਹੀਂ ਸੀ ਉਹੀ ਤਨ ਦੇ ਕੱਪੜੇ ਸੀ ਬਟ ਇਹ ਕਿਤੇ ਨਹੀਂ ਹੋਇਆ ਸਿਰਫ ਪੰਜਾਬ 'ਚ ਹੋਇਆ ਕਿ ਇੱਕ ਵੀ ਬੰਦਾ ਪੱਖਾ ਨਹੀਂ ਸੁੱਤਾ 1.5 ਮਹੀਨੇ 'ਚ ਇੱਕ ਵੀ ਬੰਦਾ ਮੈਂ ਸਾਕਸ਼ੀ ਐ ਇਸ ਗੱਲ ਦਾ ਔਰ ਸਾਡੇ ਸਟਾਫ ਨੇ ਸਾਡੇ ਡਾਕਟਰਾਂ ਨੇ ਨਰਸਸ ਨੇ ਆਸ਼ਾ ਵਰਕਰਸ ਨੇ ਜਿੱਥੇ ਤੱਕ ਐਂਬੂਲੈਂਸ ਜਾਂਦੀ ਸੀ ਐਂਬੂਲੈਂਸ ਉੱਥੇ ਆਖਰ ਖੋਪ ਦਾ ਉਸ ਤੋਂ ਅੱਗੇ ਟਰੱਕ ਹੱਥੇ ਚੜ੍ਹ ਕੇ ਉਸ ਤੋਂ ਅੱਗੇ ਐਂਬੂਲੈਂਸ ਦੀ ਬੋਟ ਬਣਾ ਕੇ ਐਂਬੂਲੈਂਸ ਤੇ ਚੜ੍ਹ ਕੇ ਪ੍ਰੈਗਨੈਂਟ ਲੇਡੀਜ਼ ਨੂੰ ਲਿਆ ਕੇ ਉਹਨਾਂ ਦੇ ਅਸਲੀ ਸੇਜ਼ੇਰੀਅਨ ਕੀਤੇ ਫਿਬਰੀਅਰੀਆ ਕੀਤੇ ਉਹਨਾਂ ਨੇ ਸੋ ਇਹ ਜਿਹੜੇ ਸਾਡੇ ਵਰਕਰਸ ਆ ਮੈਂ ਉਹਨਾਂ ਨੂੰ ਕਿਹਾ ਮੈਂ ਚਿੱਠੀਆਂ ਲਿਖਟੀਆਂ ਮੈਂ ਬਾਰ-ਬਾਰ ਕੇਂਦਰ ਦੇ ਮੰਤਰੀ ਨੂੰ ਵੀ ਜਿਹੜੇ ਵਰਕਰ ਐ ਇਹਨਾਂ ਨੂੰ ਬਾਰਡਰ ਦੇ ਵਿੱਚ ਹਾਈ ਰਿਸਕ ਅਲਾਊਂਸ ਮਿਲਦਾ ਸੀ ਬਾਰਡਰ ਏਰੀਆ ਅਲਾਊਂਸ ਮਿਲਦਾ ਸੀ ਇਹਨਾਂ ਨੂੰ ਉਹ 2021 ਚ ਬੰਦ ਕਰਤਾ ਮੈਂ ਕਿਹਾ ਜੀ ਤੁਸੀਂ ਇਹ ਪ੍ਰੇਸ਼ਾਨੀ ਤੋਂ ਦੂਰ ਕਰਦੇ ਹੋ ਮਜ਼ਾਇਲਾ ਸਾਡੇ ਖਿਰਦੀਆਂ ਬੰਬ ਸਾਡੇ ਖਿਰਦੇਓ ਤੇ ਤੁਸੀਂ ਇਹਨਾਂ ਨੂੰ ਜਿਹੜੇ ਸਾਡੇ ਵਰਕਰ ਐ ਇਹਨਾਂ ਦਾ ਅਲਾਊਂਸ ਬੰਦ ਕਰਤਾ ਉਹਨਾਂ ਦਾ ਲਾਊਂਸ ਸ਼ੁਰੂ ਕਰੋ ਪਰ ਕੋਈ ਜਵਾਬ ਨਹੀਂ ਹੈ ਪੰਜਾਬ ਦੇ ਨਾਲ ਮਿੱਤਰੇ ਜਮਾ ਵਾਲਾ ਬੀਬੀ ਇਹ ਬਹੁਤ ਬਾਣੀ ਗੱਲ ਹੈ ਇਹ ਨਹੀਂ ਹੋਣਾ ਚਾਹੀਦਾ ਪਰ ਜਿੰਨੀ ਦੇਰ ਭਗਵੰਤ ਮਾਨ ਹੈ ਅਰਮਿੰਦ ਕੇਜਰੀਵਾਲ ਹੈ ਉਹਨਾਂ ਦੀ ਸੋਚ ਹੈ ਜਿਹੜੀ ਲੋਕਪੱਕੀ ਸੋਚ ਹੈ ਉਹਨੇ ਦਿਨ ਤੁਹਾਨੂੰ ਘਮਰਾਣ ਦੀ ਲੋੜ ਨਹੀਂ ਹੈ ਅਸੀਂ ਸਿਹਤ ਸੂਲਤਾ ਵੀ ਦੇਾਂਗੇ ਚੰਗੀ ਸਿੱਖਿਆ ਵੀ ਦੇਾਂਗੇ ਉਨਤ ਖੇਤੀ ਦੇ ਤਰੀਕੇ ਵੀ ਜਿਹੜੇ ਤਰੀਕੇ ਵੀ ਸਿਖਾਵਾਂਗੇ ਔਰ ਸਭ ਤੋਂ ਵੱਡੀ ਗੱਲ ਹੈ ਜਿਹੜੀ ਪੰਜਾਬ ਦੀ ਦੁੱਖ ਦੀ ਰਾਖ ਇਥੇ ਫੌੜੀ ਮਦਦ ਦੀ ਲੋੜ ਹੈ ਜੀ ਹਰ ਇੱਕ ਪਿੰਡ ਨੇ ਇਹ ਮਤਾ ਪਾਸ ਕੀਤਾ ਹੈ ਮੀਟਿੰਗਾਂ ਕੀਤੀਆਂ ਐਮਐਲਏ ਸਾਹਿਬ ਜਾ ਕੇ ਆਏ ਆ ਮੈਂ ਖੁਦ ਆਪਣੇ ਸਾਠ ਪਿੰਡਾਂ ਜਾ ਕੇ ਆਇਆ ਕੱਲੇ-ਕੱਲੇ ਪਿੰਡ ਦੇ ਵਿੱਚ ਯਾਤਰਾ ਕਰਕੇ ਸਾਰੇ ਜਣੇ ਸਾਰੀਆਂ ਪੰਚਾਇਤਾਂ ਰੈਗੂਲੇਸ਼ਨ ਪਾਸ ਕਰਕੇ ਅਸੀਂ ਪਿੰਡ 'ਚ ਨਸ਼ਾ ਵਿਕਲ ਨਹੀਂ ਦੇਣਾ ਜਿਹੜੇ ਨਸ਼ਾ ਕਰਦੇ ਆ ਸਾਡੇ ਕੋਲ ਲੈ ਕੇ ਆਓ ਫਟੇਕਾਰ ਸਾਹਿਬ 'ਚ ਬਹੁਤ ਵਧੀਆ ਬਣਿਆ ਤੁਹਾਡੇ ਸਕਿੱਲ ਡਵੈਲਪਮੈਂਟ ਸੈਂਟਰ ਇਨ ਹਾਊਸ ਕਰ ਰਹੇ ਆ ਅਸੀਂ ਤੁਹਾਨੂੰ ਗਰੰਟੀ ਦਿੰਦੇ ਆ ਨਸ਼ੇੜੀ ਪੁੱਤ ਨੂੰ ਧੀਰੋ ਇਹ ਨਹੀਂ ਵੀ ਕੁੜੀਆਂ 'ਚ ਪ੍ਰੋਬਲਮ ਨਹੀਂ ਹੈ ਉਹਨਾਂ ਨੂੰ ਸਾਡੇ ਕੋਲ ਲਿਆ ਕੇ ਆਓ ਉਹਨਾਂ ਦਾ ਨਿਆਜ਼ ਕਰਾਵਾਂਗੇ ਪਿਆਰ ਦਿਲਾਰ ਦੇਵਾਂਗੇ ਸਤਕਾਰ ਦੇਵਾਂਗੇ ਕੋਈ ਨਾ ਕੋਈ ਕੰਮ ਸਿਖਾ ਕੇ ਉਹਨਾਂ ਨੂੰ ਕੰਮ ਤੇ ਲਾ ਦੇਵਾਂਗੇ ਸਾਡੇ ਕੋਲੇ ਬਹੁਤ ਸਾਰੀਆਂ ਸਕੀਮਾਂ ਹੁੰਦੀਆਂ ਗਵਰਨਮੈਂਟ ਕੋਲੇ ਕੋਈ ਨਾ ਕੋਈ ਪੈਸੇ ਦੇ ਕੇ ਉਹਨਾਂ ਨੂੰ ਕੰਮ ਥਰੂ ਕਰ ਦਾਂਗੇ ਤੁਹਾਨੂੰ ਗਰੰਟੀ ਆ ਬਾਅਦ ਸਰਕਾਰ ਦੀ ਸਾਨੂੰ ਨਸ਼ੇੜੀ ਦੀ ਪੁੱਤ ਦਿਓ ਕਮਾਊ ਦੀ ਪੁੱਤ ਲੈ ਲਓ ਇਹ ਇਸ ਤੋਂ ਵੱਡਾ ਕੰਮ ਤਾਂ ਨਹੀਂ ਲੈ ਕੰਮ ਤਾਂ ਨਹੀਂ ਹੋ ਸਕਦਾ ਕੋਈ ਸੋ ਇਹ ਤੁਹਾਨੂੰ ਬੇਨਤੀ ਆ ਸਾਰਿਆਂ ਨੂੰ ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ ਹਮਲਾ ਮਾਰਨ ਮਾਨਸਾਉ ਦਾ ਪੰਜਾਬ ਸਰਕਾਰ ਦਾ ਸਾਡਾ ਸਾਥ ਦੇਣਾ ਤੁਸੀਂ ਤੇ ਅਸੀਂ ਤੁਹਾਨੂੰ ਵਾਅਦਾ ਕਰਦੇ ਹਾਂ ਕਿ ਤੁਹਾਡੇ ਬੱਚਿਆਂ ਨੂੰ ਕਿਤੇ ਵੀ ਨਾ ਤਾਂ ਰੂਸ ਵਰਗੇ ਦੇਸ਼ ਵਿੱਚ ਜਾ ਕੇ ਨਾ ਗਲਫ ਦੇ ਕੰਟਰੀਜ਼ ਜਾ ਕੇ ਸਾਡੀਆਂ ਧੀਆਂ ਨੂੰ ਜਦੀਰ ਹੋਣਾ ਪਏਗਾ ਨਾ ਇਜ਼ਰਾਈਲ ਵਾਸਤੇ ਨਾ ਰੂਸ ਵਾਸਤੇ ਲੜਾਈ ਵਾਸਤੇ ਉੱਥੇ ਜਾ ਕੇ ਫੌਜੀ ਬਣਨਾ ਪਏਗਾ ਅਸੀਂ ਇੱਥੇ ਹੀ ਖੇਤੀਬਾੜੀ ਦੇ ਵਿੱਚ ਸਿੱਖਿਆ ਦੇ ਵਿੱਚ ਸਿਹਤ ਦੇ ਵਿੱਚ ਇਹ ਪਹਿਲੀ ਸਰਕਾਰ ਹੈ ਜਿਹਨੇ ਪਹਿਲੇ 3 ਸਾਲ ਦੇ ਵਿੱਚ 55000 ਤੋਂ ਜ਼ਿਆਦਾ ਨੌਕਰੀਆਂ ਦਿੱਤੀਆਂ ਕਦੇ ਹੋਇਆ ਸੀ ਅੱਜ ਤੱਕ ਕਿ ਸੋ ਇਹ ਸਰਕਾਰ ਲੋਕਾਂ ਲੋਕਪੱਖੀਆ ਲੋਕਾਂ ਬਾਰੇ ਸੋ ਤੁਸੀਂ ਸਾਰਿਆਂ ਨੇ ਇਸੇ ਤਰ੍ਹਾਂ ਅਰਮਾ ਜਿਹੜੇ ਸਾਡੇ ਆਸ਼ਾ ਵਰਕਰਸ ਸਾਡੇ ਸਟਾਫ ਨਰਸਸ ਡਾਕਟਰ ਜਿਹੜੇ ਪਲੇ ਬਾਰੇ ਵੀ ਨਗਾਦਾਰ ਸਾਡੀ ਕੋਸ਼ਿਸ਼ ਚੱਲੀ ਆ ਉਹਨਾਂ ਨੂੰ ਯਕੀਨ ਦਿਵਾਣਾ ਕਿ ਆਓ ਆਪਾਂ ਮਿਲ ਕੇ ਹਮਲਾ ਮਾਰੀਏ ਇੱਕ ਵਾਰੀ ਆਪਾਂ ਪੰਜਾਬ ਨੂੰ ਉੱਪਰ ਲਾਜੀ ਆਪਾਂ ਸਾਰੇ ਉੱਪਰ ਜਾਵਾਂਗੇ ਜੇ ਅਸੀਂ ਕੋਸ਼ਿਸ਼ ਕਰਾਂਗੇ ਕਿ ਪਹਿਲਾਂ ਮੈਂ ਪਹਿਲਾਂ ਮੈਂ ਫਿਰ ਪੰਜਾਬ نیچے ਗਿਰ ਜਾਗੇ ਆਪਾਂ ਸੋ ਸਾਰਿਆਂ ਨੂੰ ਬੇਨਤੀ ਆ ਕਿ ਕੋਈ ਕਾੜੀ ਨਹੀਂ ਕਰਨੀ ਸਾਰਿਆਂ ਨੂੰ ਬੈਨੀਫਿਟ ਹੋਏਗਾ ਹਰ ਇੱਕ ਵਚਨ ਹੋਏਗਾ ਖਾਸ ਕਰਕੇ ਜਿਹੜੇ ਸਾਡਾ ਫੋਕਸ ਹੈ ਛੋਟੇ ਛੋਟੇ ਬੱਚੇ ਸਾਡੀ ਆਉਣ ਵਾਲੀ ਪੀੜ੍ਹੀ ਹੈ ਆਮ ਆਦਮੀ ਵਾਹਿਦ ਇੱਕੋ ਹੀ ਪਾਰਟੀ ਆ ਪੂਰੇ ਦੇਸ਼ ਵਿੱਚ ਜਿਹੜੀ ਅਗਲੀਆਂ ਚੋਣਾਂ ਵਾਲੀ ਨਹੀਂ ਸੋਚਦੀ ਅਗਲੀ ਪੀੜ੍ਹੀ ਬਾਰੇ ਸੋਚਦੀ ਆ ਸੋ ਇਹਨਾਂ ਸ਼ਬਦਾਂ ਨਾਲ ਮੈਂ ਤੁਹਾਨੂੰ ਧੰਨਵਾਦ ਕਰਦਾ ਜਿਹੜੇ ਆਏ ਆ ਔਰ ਸਾਰਿਆਂ ਨੂੰ ਅਪੀਲ ਕਰਦਾ ਕਿ ਜਿਹੜੀ ਮੇਰੀ ਆਵਾਜ਼ ਸੁਣਦੇ ਆ ਤੇ 5 ਸਾਲ ਤੋਂ ਛੋਟੀ ਉਮਰ ਦਾ ਕੋਈ ਬੱਚਾ ਹੋ ਜਨ ਹੋਵੇ ਜਿਹਦੇ ਦੋ ਬੂੰਦ ਜਿਹੜਾ ਉਹਨੇ ਪੋਲੀਓ ਦੀ ਦਵਾਈ ਨਾ ਪੀਤੀ ਹੋਵੇ ਇਹ ਮਾਂ-ਬਾਪ ਦਾ ਸਾਰੇ ਸਮਾਜ ਦਾ ਪੰਚਾਇਤਾਂ ਦਾ ਤੁਸੀਂ ਦੇਖਣਾ ਜੇ ਤੁਹਾਡੇ ਗਵਾਂਢ ਤੇ ਉਹਨੂੰ ਪੁੱਛ ਲਓ ਭਾਈ ਬੱਚੇ ਨੂੰ ਦਵਾਈ ਪੜਾਤੀ ਨਹੀਂ ਤਾਂ ਚੱਲ ਜਦੀ ਹੈ ਆਪਣਾ ਡਿਸਪੈਂਸਰੀਆਂ ਦੇ ਵਿੱਚ ਅਗਲੇ 2 ਦਿਨ ਲਗਾਤਾਰ ਸਹੀ ਕੰਮ ਕਰਨਾ ਘਰ ਘਰ ਵੀ ਜਾਵਾਂਗੇ ਸਾਡੇ ਜਿਹੜੇ ਜੋ ਵੀ ਤੁਹਾਡਾ ਜਿਮਿਆੜ ਤੁਹਾਡਾ ਹਸਪਤਾਲ ਹੈ ਡਿਸਪੈਂਸਰੀ ਹੈ ਸਾਡਾ ਹੈਲਥ ਐਂਡ ਵੈਲਨੈਸ ਸੈਂਟਰ ਹੈ ਜਿਹੜਾ ਵੀ ਸਾਡਾ ਸਬ ਸੈਂਟਰ ਹੈ ਜਿਹੜਾ ਵੀ ਸਿਹਤ ਮਹੱਕਮੇ ਦਾ ਸੈਂਟਰ ਹੈ ਉੱਥੇ ਦਵਾਈ ਅਵੇਲੇਬਲ ਹੈ ਇਹ ਦਵਾਈ ਜ਼ਰੂਰ ਪਾਣੀ ਆ ਔਰ ਇਸ ਮਹਾ ਯੱਗ ਦੇ ਵਿੱਚ ਮਹਾਦਾਨ ਦੇ ਵਿੱਚ ਤੁਸੀਂ ਸਾਰਿਆਂ ਨੇ ਆਪਣਾ ਯੋਗਦਾਨ ਪਾਣਾ ਸੋ ਬਹੁਤ ਬਹੁਤ ਧੰਨਵਾਦ ਬੋਲੇ ਸੋਨਿਹਾਰ